ਦ੍ਰਿਸ਼ਟ ਧਰਤ ਤਮ ਹਰਣ ਦਹਨ ਅਘ ਪਾਪ ਪ੍ਰਨਾਸਨ। ਸਬਦ ਸੂਰ ਬਲਵੰਤ ਕਾਮ ਅਰ ਕ੍ਰੋਧ ਬਿਨਾਸਨ। ਲੋਭ ਮੋਹ ਵਸ ਕਰਨ ਸਰਨ ਜਾਚਕ ਪ੍ਰਤਪਾਲਨ। ਆਤਮ ਰਤ ਸੰਗ੍ਰਹਿਣ ਕਹਿਣ ਅੰਮ੍ਰਿਤ ਕਲ ਢਾਲਣ। ਸਤਿਗੁਰ ਕਲ ਸਤਿਗੁਰ ਤਿਲਕ ਸਤ ਲਗੈ ਸੋ ਪੈ ਤਰੈ। ਗੁਰ ਜਗਤ ਫਿਰਨ ਸੀ ਅੰਗਰੋ ਰਾਜ ਜੋਗ ਲਹਿਣਾ ਕਰੈ। ਗੁਰ ਜਗਤ ਫਿਰਨ ਸੀ ਅੰਗਰੋ ਰਾਜ ਜੋਗ ਲਹਿਣਾ ਕਰੈ। ਕਲਯੁਗ ਕੇ ਅਵਤਾਰ, ਨਾਮ ਕੇ ਬੋਹਿਥ, ਜ਼ਾਹਿਰ ਹਜੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀਆਂ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਇਸ ਸਥਾਨ ਤੇ ਸਾਹਿਬ ਤਕਰੀਬਨ 2:30 ਵਜੇ ਪ੍ਰਕਾਸ਼ਮਾਨ ਹੁੰਦਿਆਂ ਜੋ ਆਪਾਂ ਲਈ MukhWaak ਬਖਸ਼ਦੇ ਨੇ, ਪਹਿਲਾ ਫਰਮਾਨ ਪਾਤਸ਼ਾਹ ਆਪਣੇ ਆਨੰਦ ਵਿੱਚ ਜੋ ਬਖਸ਼ਦੇ ਨੇ, ਉਹ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਤੀਜੇ ਸਰੂਪ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਿਆ। ਸੋਰਠ ਰਾਗ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 599-600 ਉੱਤੇ ਸੁਭਾਇਮਾਨ ਹੈ। ਸਾਹਿਬ ਰਾਗੀ ਸਿੰਘਾਂ ਨੂੰ ਸੁਰਤਾਲ ਦੇ ਪਹਿਲੇ ਘਰ ਦੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਨ ਦੀ ਤਾਕੀਦ ਕਰਦੇ ਨੇ। ਸਭ ਤੋਂ ਪਹਿਲਾਂ ਪਾਤਸ਼ਾਹ ਮੰਗਲ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਕੇਵਲ ਇੱਕ ਹੈ। ਉਹ ਸਭ ਨੂੰ ਪੈਦਾ ਕਰਨਹਾਰ ਹੈ, ਸਭ ਨੂੰ ਪਾਲਣਹਾਰ ਹੈ ਔਰ ਅੰਤ ਵਿੱਚ ਸਭ ਨੂੰ ਇੱਥੋਂ ਇਸ ਜਹਾਨ ਤੋਂ ਲੈਤਾ ਕਰਕੇ ਲਿਜਾਣ ਵਾਲਾ ਵੀ ਉਹ ਆਪ ਪਰਮੇਸ਼ਰ ਆਪ ਹੀ ਹੈ। ਉਸ ਦਾ ਥਾਹ ਪਾਇਆ ਨਹੀਂ ਜਾ ਸਕਦਾ, ਅਗੰਮ ਹੈ।
ਲੇਕਿਨ ਹਾਂ, ਉਸ ਦੇ ਵਿੱਚ ਸਮੋਈ ਹੋ ਸਕਦੀ ਹੈ, ਉਸ ਦੇ ਵਿੱਚ ਸਮਾਇਆ ਜਾ ਸਕਦਾ ਹੈ, ਉਹ ਪਰਮੇਸ਼ਰ ਅਕਾਲ ਪੁਰਖ ਹੋਇਆ ਬਣਿਆ ਜਾ ਸਕਦਾ ਹੈ, ਲੇਕਿਨ ਉਹ ਸੱਚੇ ਗੁਰੂ ਦੀ ਕਿਰਪਾ ਸਦਕਾ ਹੀ। ਬਿਨਾਂ ਉਸ ਦੀ ਕਿਰਪਾ ਤੋਂ, ਬਿਨਾਂ ਸੱਚੇ ਗੁਰੂ ਦੀ ਕਿਰਪਾ ਤੋਂ ਇਹ ਸੰਭਵ ਨਹੀਂ। ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਜੋ ਸਮੋਈ ਹੈ, ਉਹ ਸੱਚਾ ਗੁਰੂ ਬਾਂਹ ਫੜ ਕੇ ਕਰਵਾ ਸਕਦਾ ਹੈ। ਮਹਾਰਾਜ ਸ਼ੁਰੂਆਤ ਕਰਦੇ ਨੇ, ਸੇਵਕ ਸੇਵ ਕਰਹਿ ਸਭ ਤੇਰੀ, ਜਿਨ ਸਬਦੈ ਸਾਦ ਆਇਆ। ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਪੁਰਖਾਂ ਨੂੰ, ਜਿਨ੍ਹਾਂ ਜਗਿਆਸੂਆਂ ਨੂੰ ਤੇਰੀ ਬਾਣੀ, ਤੇਰੇ ਸ਼ਬਦ ਦਾ ਰਸ ਆ ਗਿਆ, ਜਿਹੜੇ ਜਗਿਆਸੂ ਤੇਰੀ ਬਾਣੀ ਦੇ ਵਿੱਚ ਸਰੋਬਰ ਹੋ ਗਏ, ਮਹਾਰਾਜ ਕਹਿੰਦੇ ਨੇ ਕੇਵਲ ਅਸਲ ਸੇਵਾ ਉਹ ਹੀ ਕਰਦੇ ਨੇ, ਉਹ ਹੀ ਤੇਰੀ ਸੇਵਾ ਕਰਦੇ ਨੇ, ਹੋਰ ਨਹੀਂ। ਦੇਖੋ, ਬਹੁਤ ਵੱਡੀ ਪਾਤਸ਼ਾਹ ਨੇ ਗੱਲ ਕੀਤੀ ਹੈ, ਸਾਨੂੰ ਸਮਝਣ ਦੀ ਲੋੜ ਹੈ ਇੱਥੇ। ਕੀ ਅਸੀਂ ਸੇਵਾਵਾਂ ਨਹੀਂ ਕਰਦੇ? ਗੁਰੂ ਘਰ ਆਉਂਦੇ ਹਾਂ, ਜੋੜੇ ਝਾੜਦੇ ਹਾਂ, ਲੰਗਰਾਂ ਦੀ ਸੇਵਾ ਕਰਦੇ ਹਾਂ, ਭਾਂਡੇ ਮਾਂਜਦੇ ਹਾਂ। ਖਿਮਾ ਕਰਨਾ, ਪਾਤਸ਼ਾਹ ਇਸ ਦੀ ਹਾਮੀ ਭਰਦੇ ਨਹੀਂ। ਮਹਾਰਾਜ ਨੇ ਮੋਹਰ ਲਾਈ ਹੈ, ਜਿਨ ਸਬਦੈ ਸਾਦ ਆਇਆ। ਸੋ ਗੁਰੂ ਦੀ ਟਹਿਲ, ਗੁਰੂ ਦੀ ਸੇਵਾ, ਗੁਰੂ ਦੇ ਸੇਵਕਾਂ ਦੀ ਸੇਵਾ ਉਦੋਂ ਹੀ ਪ੍ਰਵਾਨ ਹੈ। ਕਦੋਂ? ਜਦੋਂ ਸ਼ਬਦ ਦਾ ਰਸ ਆ ਜਾਵੇ, ਸ਼ਬਦ ਦੇ ਵਿੱਚ ਸਮੋਈ ਹੋਣੀ ਸ਼ੁਰੂ ਹੋ ਜਾਵੇ। ਇਸ ਕਰਕੇ ਨਾਮ ਲੈਣਾ ਅਤੀ ਉੱਤਮ ਹੈ। ਸੇਵਾ ਕਰਨ ਤੋਂ ਪਹਿਲਾਂ ਵੀ ਪਾਤਸ਼ਾਹ ਦਾ ਨਾਮ ਲੈਣਾ, ਨਾਮ ਬਾਣੀ ਪੜ੍ਹਨੀ ਜ਼ਰੂਰੀ ਹੈ। ਕਿਉਂ? ਕਿਉਂਕਿ ਸਾਨੂੰ ਸੇਵਾ ਕਰਨੀ ਨਹੀਂ ਆਉਂਦੀ, ਸਾਨੂੰ ਨਹੀਂ ਪਤਾ ਅਸੀਂ ਸੇਵਾ ਕਿਵੇਂ ਕਰਨੀ ਹੈ, ਕਿਹਦੀ ਕਰਨੀ ਹੈ, ਕਦੋਂ ਕਰਨੀ ਹੈ, ਕਿੰਨੀ ਕਰਨੀ ਹੈ, ਨਹੀਂ ਪਤਾ। ਇਹ ਸਾਹਿਬ ਸੱਚੇ ਪਾਤਸ਼ਾਹ ਹੀ ਸਾਨੂੰ ਗਿਆਤ ਔਰ ਗਿਆਨ ਕਰਵਾਉਣਗੇ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਬਿਨਾਂ ਉਹ ਸੁਮਤ ਗਿਆਨ ਔਰ ਧਿਆਨ ਤੋਂ ਅਸੀਂ ਸੇਵਾ ਨਹੀਂ ਕਰ ਸਕਦੇ, ਸਾਡੀ ਸੇਵਾ ਪ੍ਰਵਾਨਿਤ ਨਹੀਂ ਹੈ। ਜੇ ਕਰਾਂਗੇ, ਖਿਮਾ ਕਰਨਾ, ਹਉਮੈ ਦਾ ਕੰਬਲ ਆਪਣੇ ਉੱਪਰ ਪਾਉਣਾ ਸ਼ੁਰੂ ਕਰ ਲਾਂਗੇ। ਕਿਉਂ? ਮੈਂ ਸੇਵਾ ਕਰਦਾ, ਮੈਂ ਆਹ ਸੇਵਾ ਕਰਨੀ ਹੈ, ਮੈਂ ਉਹ ਸੇਵਾ ਕਰਨੀ ਹੈ।
ਤੂੰ ਪਿੱਛੇ ਹੋ ਜਾ, ਮੈਂ ਸੇਵਾ ਕਰਨੀ ਹੈ। ਲੇਕਿਨ ਜਦੋਂ ਸਾਹਿਬ ਸੱਚੇ ਪਾਤਸ਼ਾਹ ਗੁਰਮਤ ਅਕਲ ਬਖਸ਼ਣਗੇ, ਸੁਮਤ ਗਿਆਨ ਔਰ ਧਿਆਨ ਬਖਸ਼ਣਗੇ, ਉਦੋਂ ਕੀ ਫਰਕ ਪਏਗਾ? ਮੈਨੂੰ ਤਾਂ ਆਉਂਦੀ ਨਹੀਂ ਸੀ ਸੇਵਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਸੇਵਾ, ਮੈਨੂੰ ਨਾ ਅੱਗੋਂ ਪਤਾ ਵੀ ਕਿਵੇਂ ਕਰਨੇ, ਇਹ ਤਾਂ ਮਹਾਰਾਜ ਪਤਾ ਨਹੀਂ ਕਿੱਦਾਂ ਕਰਵਾ ਲੈਂਦੇ ਆ। ਮਨ ਨੀਵਾਂ। ਸੇਵਾ ਜਦੋਂ ਅਸੀਂ ਕਰਦੇ ਹਾਂ, ਇਸ ਦਾ ਮਨੋਰਥ ਹੈ ਅਸੀਂ ਨੀਵੇਂ ਹੁੰਦੇ ਜਾਈਏ, ਸਾਡਾ ਮਨ ਨਿਮਾਣਤਾ ਵੱਲ ਆਉਣਾ ਸ਼ੁਰੂ ਹੋਵੇ, ਸਾਡਾ ਮਨ ਠਹਿਰਾਓ ਵਿੱਚ ਜਾਣਾ ਸ਼ੁਰੂ ਹੋਵੇ। ਜੇ ਸੇਵਾ ਸਾਡੇ ਮਨ ਨੂੰ ਵਿਚਲਿਤ ਕਰ ਰਹੀ ਹੈ, ਜੇ ਸੇਵਾ ਸਾਡੇ ਮਨ ਦੇ ਉੱਤੇ ਕੂੜ ਦੇ ਪਰਦੇ ਚੜਾ ਕੇ ਉਸ ਨੂੰ ਹੋਰ ਤੀਵਰਤਾ ਦੇ ਰਹੀ ਹੈ, ਖਿਮਾ ਕਰਨਾ, ਮਾਫ ਕਰਨਾ, ਹੱਥ ਜੋੜ ਕੇ ਮਾਫੀ ਮੰਗਦਾ, ਸੇਵਾ ਦਾ ਫਾਇਦਾ ਨਹੀਂ, ਨੁਕਸਾਨ ਹੋ ਰਿਹਾ ਹੈ। ਸਾਹਿਬ ਪਹਿਲੀ ਤੁਕ ਦੇ ਵਿੱਚ ਹੀ ਬਹੁਤ ਵੱਡੀ ਮੋਹਰ ਲਗਾ ਰਹੇ ਨੇ। ਦੁਬਾਰਾ ਪੜ੍ਹ ਲਈਏ ਇਸ ਤੁਕ ਨੂੰ। ਸੇਵਕ ਸੇਵ ਕਰੇ ਸਭ ਤੇਰੀ, ਜਿਨ ਸਬਦੈ ਸਾਧ ਆਇਆ। ਸੋ ਸ਼ਬਦ ਗੁਰੂ ਦੀ ਬਾਣੀ ਇਹ ਪੜ੍ਹਨੀ ਬਹੁਤ ਜ਼ਰੂਰੀ ਹੈ, ਨਾਲ ਅਰਜ਼ੋਈਆਂ ਕਰਨੀਆਂ ਜ਼ਰੂਰੀ ਨੇ। ਪਾਤਸ਼ਾਹ ਆਪਣੀ ਸੇਵਾ ਤੂੰ ਆਪ ਕਰਾਈ। ਫਿਰ ਕਿਉਂ? ਕਿਉਂਕਿ ਇਹ ਘਰ ਹੈ ਹੀ ਸੇਵਾ ਸਿੱਖਣ ਵਾਸਤੇ। ਗੁਰਦੁਆਰੇ ਹੋਏ ਸੋਝੀ ਪਾਇਸੀ। ਇਸ ਦੁਆਰੇ ਤੇ ਆ ਕੇ ਅਸੀਂ ਅਕਲ ਲੈਣੀ ਹੈ, ਅਸੀਂ ਪੜ੍ਹਨਾ, ਇਹ ਸਾਡਾ ਵਿਦਿਆਲਿਆ, ਸਭ ਤੋਂ ਵੱਡਾ ਵਿੱਦਿਆ ਦਾ ਕੇਂਦਰ ਸਾਡਾ ਇਹ ਹੈ। ਇੱਥੇ ਅਸੀਂ ਸੇਵਾ ਸਿੱਖਣੀ ਹੈ। ਜੋ ਵੀ ਅਸੀਂ ਕਰਦੇ ਹਾਂ ਸੇਵਾ ਦਾ ਪ੍ਰੈਕਟੀਕਲ ਕਹਿ ਲਓ, ਉਹ ਅਸੀਂ ਇੱਥੇ ਐਜ਼ ਏ ਲਰਨਿੰਗ ਕਰ ਰਹੇ ਹਾਂ। ਫਿਰ ਮਹਾਰਾਜ ਅਕਲ ਦੇਣਗੇ ਕਿ ਹਾਂ ਨਹੀਂ, ਸੇਵਾ ਜੇ ਤੂੰ ਕਮਾਉਣੀ ਹੈ ਨਾ, ਹੁਣ ਜੇ ਤੂੰ ਸਿੱਖ ਲਈ, ਫਿਰ ਤੂੰ ਸੇਵਾ ਕਮਾ। ਕਮਾਉਣੀ ਕਿੱਥੇ ਹੈ? ਵਿੱਚ ਦੁਨੀਆ ਸੇਵ ਕਮਾਈ। ਇਹ ਮਹਾਰਾਜ ਸਾਰੀਆਂ ਅਕਲਾਂ ਦੇਣਗੇ। ਤਦੀ ਪਾਤਸ਼ਾਹ ਨੇ ਕਿਹਾ, ਜਿਨ ਸਬਦੈ ਸਾਧ ਆਇਆ। ਇਹ ਬਾਣੀ ਵਿੱਚੋਂ ਪਤਾ ਲੱਗੇਗਾ ਕਿ ਸੇਵਾ ਕਦੋਂ, ਕਿੱਥੇ ਤੇ ਕਿਵੇਂ ਕਰਨੀ ਸਿੱਖਣੀ ਹੈ। ਗੁਰ ਕਿਰਪਾ ਤੇ ਨਿਰਮਲ ਹੋਆ, ਜਿਨ ਵਿੱਚੋਂ ਹੋ ਆਪ ਗਵਾਇਆ। ਮਹਾਰਾਜ ਅੱਗੇ ਇਸੇ ਗੱਲ ਦੀ ਪੁਸ਼ਟੀ ਕਰਦੇ ਨੇ। ਮਹਾਰਾਜ ਕਹਿੰਦੇ ਜਦੋਂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਉਹਨਾਂ ਬਾਣੀ ਦਾ ਪ੍ਰਭਾਵ ਸਾਡੇ ਤੇ ਪਏਗਾ, ਸਾਡੇ ਤੇ ਮਿਹਰ ਦੀ ਦ੍ਰਿਸ਼ਟੀ ਹੋਏਗੀ ਸੱਚੇ ਪਾਤਸ਼ਾਹ ਦੀ, ਤਾਂ ਹੋਏਗਾ ਕੀ, ਤਾਂ ਅਸੀਂ ਨਿਰਮਲ ਹੁੰਦੇ ਜਾਵਾਂਗੇ। ਨਿਰਮਲ, ਮੈਲ ਤੋਂ ਬਿਨਾਂ, ਮੈਲ ਸਾਡੀ ਲਹਿੰਦੀ ਜਾਏਗੀ। ਇਸ ਵਕਤ ਜਿਹੜੀ ਮਾਇਆ ਪਦਾਰਥਵਾਦ ਦੀ ਸਾਡੇ ਉੱਤੇ ਮੈਲ ਚੜ ਰਹੀ ਹੈ ਨਾ, ਇਹ ਮੈਲ ਉਸ ਸ਼ਬਦ ਦੇ ਨਾਲ ਉਤਰਨੀ ਸ਼ੁਰੂ ਹੋਏਗੀ ਔਰ ਅਸੀਂ ਵਿੱਚੋਂ ਆਪਾ ਭਾਵ ਗਵਾ ਲਵਾਂਗੇ। ਸਾਡੇ ਵਿੱਚ ਜਿਹੜੀ ਹਉਮੈ ਦੀ ਪਰਤਾਂ ਚੜੀਆਂ ਹੋਈਆਂ ਨੇ ਨਾ, ਉਹ ਉਤਰ ਜਾਣਗੀਆਂ ਔਰ ਤੂੰ ਹੀ ਤੂੰ, ਤੂੰ ਹੀ ਤੂੰ ਦੀ ਕਿਰਪਾ ਹੋਏਗੀ।
ਅਨਦਿਨ ਗੁਣ ਗਾਵੇ ਨਿਤ ਸਾਚੇ, ਗੁਰ ਕੇ ਸ਼ਬਦ ਸੁਹਾਇਆ। ਹੁਣ ਇੱਕ ਹੋਰ ਪਾਤਸ਼ਾਹ ਕਹਿੰਦੇ ਕਿਰਪਾ ਹੋਏਗੀ, ਦਿਨ ਰਾਤ ਉਹ ਸੱਚੇ ਦੇ ਗੁਣ ਗਾਉਣ ਦੀ ਵਿਵਸਥਾ ਬਣ ਜਾਏਗੀ। ਉਹ ਸੱਚੇ ਪਿਤਾ ਅਕਾਲ ਪੁਰਖ ਦੇ ਗੁਣ ਨੇ ਜੋ ਉਸ ਨੂੰ ਗਾਇਨ ਕਰਨ ਦੀ ਵਿਵਸਥਾ ਇਸ ਘਟ ਇਸ ਸਰੀਰ ਦੇ ਵਿੱਚ ਬਣਨੀ ਸ਼ੁਰੂ ਹੋ ਜਾਏਗੀ। ਉਹ ਵਿਸਰੇਗਾ ਨਹੀਂ, ਦਿਨ ਔਰ ਰਾਤ ਉਸ ਦੀ ਰਵਾਨੀ ਸਾਡੇ ਅੰਦਰ ਚੱਲਦੀ ਰਹੇਗੀ। ਉਹ ਸਾਡੇ ਉਸ ਦਾ ਨਾਮ, ਉਸ ਦਾ ਬਾਣੀ ਸਾਡੀ ਖੂਨ ਦੇ ਨਾਲ ਰਚ ਮਿਚ ਕੇ ਸਾਡੇ ਸਮੁੱਚੇ ਸਰੀਰ ਦੇ ਉੱਤੇ ਸਾਨੂੰ ਪ੍ਰਭਾਵਿਤ ਕਰਦਾ ਰਹੇਗਾ। ਗੁਰ ਕੇ ਸ਼ਬਦ ਸੁਹਾਇਆ, ਇਸ ਤਰੀਕੇ ਦੇ ਨਾਲ ਗੁਰੂ ਦੇ ਸ਼ਬਦ ਦੇ ਰਾਹੀਂ ਅਸੀਂ ਸੋਹਣੇ ਜੀਵਨ ਵਾਲੇ ਬਣਨੇ ਸ਼ੁਰੂ ਹੋ ਜਾਵਾਂਗੇ। ਸਾਡਾ ਜੀਵਨ ਸੁੰਦਰ ਬਣਨਾ ਸ਼ੁਰੂ ਹੋ ਜਾਏਗਾ। ਸਾਡੀ ਪਰਸਨੈਲਿਟੀ ਜੋ ਹੈ ਉਹ ਸਾਹਿਬ ਸੱਚੇ ਪਾਤਸ਼ਾਹ ਗੁਰੂ ਦੇ ਗੁਣਾਂ ਸਦਕਾ, ਗੁਰੂ ਦੇ ਗੁਣਾਂ ਦੇ ਅਕਸ ਦੇ ਰਾਹੀਂ ਚੰਗੀ ਬਣਨੀ ਸ਼ੁਰੂ ਹੋ ਜਾਏਗੀ। ਮੇਰੇ ਠਾਕੁਰ ਹਮ ਬਾਰਕ ਸਰਣ ਤੁਮਾਰੀ। ਪਹਿਲੋਂ ਪਾਤਸ਼ਾਹ ਨੇ ਸਾਨੂੰ ਦੱਸਿਆ ਕਿ ਸ਼ਬਦ ਔਰ ਸੇਵਾ ਕਿੱਦਾਂ ਕਿਵੇਂ। ਉਸ ਤੋਂ ਬਾਅਦ ਹੁਣ ਪਾਤਸ਼ਾਹ ਸਾਨੂੰ ਦੱਸਦੇ ਨੇ, ਸਾਨੂੰ ਕਹਿੰਦੇ ਨੇ, ਸਾਨੂੰ ਸਿਖਾਉਂਦੇ ਨੇ ਕਿ ਹੁਣ ਤੂੰ ਅਰਦਾਸ ਬੇਨਤੀ ਵਿੱਚ ਜੁਟ ਜਾ ਕਿ ਉਹ ਤੇਰੀ ਜੋ ਉੱਪਰ ਕਲਾ ਦੱਸੀ ਹੈ ਉਸ ਦੇ ਮੁਤਾਬਿਕ ਤੇਰਾ ਜੀਵਨ ਬਣੇ। ਮੇਰੇ ਠਾਕੁਰ ਹਮ ਬਾਰਕ ਸਰਨਾਈ, ਪਾਤਸ਼ਾਹ ਨੂੰ ਕਹਿ ਕਿ ਵੱਡੇ, ਸਭ ਤੋਂ ਵੱਡੇ, ਬਹੁਤ ਉੱਚੇ ਪਾਤਸ਼ਾਹ ਅਕਾਲ ਪੁਰਖ, ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਮੈਂ ਤੇਰਾ ਬੱਚਾ, ਮੈਂ ਹੁਣ ਤੇਰੀ ਸ਼ਰਨ ਵਿੱਚ ਆ ਗਿਆ, ਮੈਨੂੰ ਆਪਣਾ ਬੱਚਾ ਸਮਝ। ਉਸ ਦੀ ਸ਼ਰਨ ਵਿੱਚ ਆਉਣਾ ਭਾਵ ਮੈਂ ਤੇਰੇ ਹੁਕਮ ਮੰਨਣ ਲਈ ਹੁਣ ਤਿਆਰ ਬੈਠਾ, ਮੈਂ ਤੇਰੇ ਹੁਕਮ ਤੋਂ ਬਿਨਾਂ ਨਹੀਂ ਚੱਲਾਂਗਾ, ਜੋ ਤੂੰ ਕਹੇਂਗਾ ਉਹੋ ਹੀ ਮੈਂ ਕਰਾਂਗਾ। ਇਹ ਉਸ ਦੀ ਸ਼ਰਨ ਆਈ। ਏਕੋ ਸੱਚਾ ਸੱਚ ਤੂੰ ਕੇਵਲ ਆਪ ਮੁਰਾਰੀ। ਹੇ ਪਰਮੇਸ਼ਰ ਅਕਾਲ ਪੁਰਖ, ਇਹ ਵੀ ਗਿਆਤ ਹੋ ਗਿਆ ਤੇਰੀ ਕਿਰਪਾ ਸਦਕਾ ਤੂੰ ਕੇਵਲ ਇੱਕੋ ਹੈ ਜੋ ਸੱਚ ਹੈ, ਤੇਰੇ ਤੋਂ ਬਿਨਾਂ ਹੋਰ ਕੋਈ ਸੱਚਾ ਇਹ ਇੱਥੇ ਹੈ ਹੀ ਨਹੀਂ। ਔਰ ਤੂੰ ਆਪ ਹੀ ਆਪ ਹੈ ਚਾਰੇ ਪਾਸੇ, ਤੇਰੇ ਤੋਂ ਬਿਨਾਂ ਵੀ ਕੋਈ ਨਹੀਂ। ਤੂੰ ਹੀ ਕੇਵਲ ਸੱਚ ਹੈ, ਤੇਰਾ ਹੀ ਵਰਤਾਰਾ ਚਾਰੇ ਪਾਸੇ ਹੈ ਔਰ ਤੂੰ ਹੀ ਚਾਰੇ ਪਾਸੇ ਸਭਨਾਂ ਜੀਵਾਂ ਦੇ ਵਿੱਚ ਵਰਤਮਾਨ ਹੋਇਆ ਹੋਇਆ ਹੈ, ਸਮਾਇਆ ਹੋਇਆ ਹੈ, ਸੱਚ ਹੈ, ਸਮਾਇਆ ਹੋਇਆ ਹੈ, ਹਰ ਇੱਕ ਜਗ੍ਹਾ ਤੂੰ ਹੀ ਤੂੰ।
ਜਾਗਤ ਰਹੇ ਤਿਨੀ ਪ੍ਰਭ ਪਾਇਆ, ਸਬਦੈ ਹਉਮੈ ਮਾਰੀ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਸ਼ਬਦ ਦੇ ਰਾਹੀਂ ਆਪਣੀ ਹਉਮੈ ਨੂੰ ਖਤਮ ਕਰ ਲਿਆ, ਆਪਣੀ ਮੈਂ ਖਤਮ ਕਰ ਲਈ, ਭਾਵ ਆਪਣੀ ਮਨਮਤ ਤਿਆਗ ਦਿੱਤੀ, ਗੁਰਮਤ ਹਾਸਲ ਕੀਤੀ, ਮਹਾਰਾਜ ਕਹਿੰਦੇ ਉਹਨਾਂ ਤੇ ਕੀ ਭਾਣਾ ਵਰਤਦਾ? ਜਾਗਤ ਰਹੇ, ਉਹ ਹਮੇਸ਼ਾ ਜਾਗਦੇ ਰਹਿੰਦੇ ਨੇ। ਅਸੀਂ ਵੀ ਤਾਂ ਜਾਗਦੇ ਹਾਂ, ਦਿਨ 'ਚ ਕਮਾਈਆਂ ਕਰਦੇ ਹਾਂ, ਕਿਰਤ ਕਰਦੇ ਹਾਂ, ਕੀ ਅਸੀਂ ਜਾਗਦੇ ਨਹੀਂ? ਖਿਮਾ ਕਰਨਾ, ਅਸੀਂ ਅੱਖਾਂ ਖੁੱਲੀਆਂ ਹੋਇਆਂ ਦੇ ਬਾਵਜੂਦ ਵੀ ਸੁੱਤੇ ਪਏ ਹਾਂ। ਕਿਸ ਚੀਜ਼ ਤੋਂ ਸੁੱਤੇ ਪਏ ਆ? ਕਿਸ ਚੀਜ਼ ਤੋਂ ਵਿਸਲਾਪਣ ਹੈ? ਸੌਣਾ ਭਾਵ ਅਚੇਤ ਹੋਣਾ। ਕਿਸ ਚੀਜ਼ ਤੋਂ ਅਸੀਂ ਅਚੇਤ ਆ? ਕੀ ਚੀਜ਼ ਸਾਨੂੰ ਸਾਹਮਣੇ ਨਜ਼ਰ ਨਹੀਂ ਆਉਂਦੀ? ਸਾਨੂੰ ਮਾਇਆ ਅਤੇ ਮਾਇਆ ਦੇ ਪ੍ਰਭਾਵ, ਪਦਾਰਥ ਦੇ ਭਾਵ ਸਾਨੂੰ ਨਜ਼ਰ ਨਹੀਂ ਆਉਂਦੇ। ਇਸੇ ਕਰਕੇ ਜੇ ਇਸ ਦੇ ਪ੍ਰਭਾਵ ਸਾਨੂੰ ਨਜ਼ਰ ਆਉਂਦੇ ਹੋਣ, ਜੇ ਸਾਨੂੰ ਅਸਲ ਦੇ ਵਿੱਚ ਮਾਇਆ ਮਾਇਆ ਕਰਕੇ ਸਾਨੂੰ ਨਜ਼ਰ ਆਉਂਦੀ ਹੋਵੇ, ਉਸ ਦਾ ਪ੍ਰਭਾਵ ਦਾ ਅਸਰ, ਉਸ ਦੇ ਰਿਜ਼ਲਟ ਸਿੱਟੇ ਸਾਨੂੰ ਨਜ਼ਰ ਆਉਂਦੇ ਹੁੰਦੇ, ਅਸੀਂ ਮਾਇਆ ਵਿੱਚ ਖੱਚਤ ਨਾ ਹੁੰਦੇ। ਅਸੀਂ ਮਾਇਆ ਵਿੱਚ ਖੱਚਤ ਇਸੇ ਕਰਕੇ ਹੋ ਰਹੇ ਹਾਂ ਕਿਉਂਕਿ ਅਸੀਂ ਇਸ ਪਰੋਖੇ ਸੁੱਤੇ ਹੋਏ ਹਾਂ। ਭਾਵੇਂ ਦਿਨ ਚ ਅੱਖਾਂ ਖੁੱਲੀਆਂ ਨੇ ਸਾਡੀਆਂ, ਲੇਕਿਨ ਮਨ ਕਰਕੇ ਅਸੀਂ ਸੁੱਤੇ ਪਏ ਹਾਂ ਔਰ ਇਸ ਦੇ ਪ੍ਰਭਾਵ ਅਧੀਨ ਡੁੱਬਦੇ ਜਾ ਰਹੇ ਹਾਂ। ਲੇਕਿਨ ਜੋ ਜਿਗਿਆਸੂ, ਜਿਨ੍ਹਾਂ ਨੇ ਉਸ ਦੇ ਸ਼ਬਦ ਦਾ ਰਸ ਮਾਣ ਲਿਆ ਔਰ ਉਸ ਸ਼ਬਦ ਦੇ ਰਾਹੀਂ ਪਰਮੇਸ਼ਰ ਅਕਾਲ ਪੁਰਖ ਨੇ ਕਿਰਪਾ ਕਰਕੇ ਉਹਨਾਂ ਦੇ ਅੰਦਰੋਂ ਜੋ ਮੈਂ ਹੈ ਉਹ ਖਤਮ ਕੀਤੀ ਹੈ, ਮੈਂ ਤੇ ਉਹਨਾਂ ਦਾ ਕਾਬੂ ਪਿਆ ਹੈ, ਹਉਮੈ ਤੇ ਉਹਨਾਂ ਦਾ ਜ਼ੋਰ ਚੱਲ ਗਿਆ, ਹਉਮੈ ਨੂੰ ਉਹਨਾਂ ਨੇ ਆਪਣੇ ਅਧੀਨ ਕਰ ਲਿਆ, ਉਹ ਕੇਵਲ ਜਾਗਦੇ ਨੇ। ਉਹ ਸੁੱਤੇ ਪਏ ਵੀ ਜਾਗਦੇ ਨੇ, ਉਹ ਸੁਚੇਤ ਨੇ, ਉਹਨਾਂ ਨੂੰ ਦ੍ਰਿਸ਼ਟਮਾਨ ਹੋ ਰਿਹਾ ਹੈ ਕਿ ਅਸਲ ਸੱਚ ਕੀ ਹੈ। ਜਿਵੇਂ ਪਾਤਸ਼ਾਹ ਨੇ ਪਹਿਲੀ ਤੁਕ ਵਿੱਚ ਕਿਹਾ ਨਾ ਕਿ ਪਰਮੇਸ਼ਰ ਅਕਾਲ ਪੁਰਖ ਕੇਵਲ ਸੱਚ ਹੈ ਔਰ ਉਹੀ ਚਾਰੇ ਪਾਸੇ ਵਰਤ ਰਿਹਾ ਹੈ। ਸੋ ਉਹ ਸੁੱਤੇ ਹੋਏ ਵੀ ਜਾਗਦੇ ਨੇ, ਪਰਮੇਸ਼ਰ ਅਕਾਲ ਪੁਰਖ ਨੂੰ ਹਰ ਜਗ੍ਹਾ ਦਿਖਿਆ ਜਾਣਦੇ ਨੇ, ਉਹਨੂੰ ਵੇਖਦੇ ਨੇ ਔਰ ਉਸ ਸੱਚ ਨੂੰ ਧਾਰਨ ਕਰਦੇ ਨੇ ਔਰ ਮਾਇਆ ਨੂੰ ਝੂਠ ਕਰਕੇ ਜਾਣਦੇ ਨੇ, ਜਿਸ ਕਾਰਨ ਮਾਇਆ ਉਹਨਾਂ ਤੇ ਪ੍ਰਭਾਵ ਨਹੀਂ ਪਾ ਸਕਦੀ ਔਰ ਉਹ ਮਾਇਆ ਦੇ ਵਿੱਚ ਖਚਿਤ ਨਹੀਂ ਹੋ ਸਕਦੇ। ਇਸ ਤਰੀਕੇ ਦੇ ਨਾਲ ਉਹ ਸਦੈਵ ਜਾਗਦੇ ਨੇ। ਗਿਰਹੀ ਮੈਂ ਸਦਾ ਹਰ ਜਨ ਉਦਾਸੀ, ਗਿਆਨ ਤਤ ਵਿਚਾਰੀ। ਹੁਣ ਮਹਾਰਾਜ ਕਹਿੰਦੇ ਨੇ ਗਿਰਹੀ ਮੈਂ ਸਦਾ, ਕਹਿੰਦੇ ਆਪਣੇ ਘਰ ਦੇ ਵਿੱਚ ਰਹਿੰਦੇ ਹੋਏ ਹੀ ਹੁਣ ਜੇ ਮਾਇਆ ਇੱਥੇ ਹੈ, ਇੱਕ ਗੱਲ ਹਰੇਕ ਦੇ ਜ਼ਿਹਨ ਵਿੱਚ ਆ ਸਕਦੀ ਹੈ ਵੀ ਇਸ ਤੋਂ ਦੂਰ ਭੱਜ ਜਾਓ, ਦੂਰ ਚਲੇ ਜਾਓ, ਨਜ਼ਰ ਹੀ ਨਾ ਆਵੇ। ਜੋ ਚੀਜ਼ ਸਾਨੂੰ ਚੰਗੀ ਨਹੀਂ ਲੱਗਦੀ ਜਾਂ ਜਿਸ ਚੀਜ਼ ਤੋਂ ਸਾਨੂੰ ਵਰਜਿਆ ਜਾਂਦਾ ਹੈ, ਆਪਾਂ ਉਸ ਤੋਂ ਲਾਂਭੇ ਹੋ ਜਾਂਦੇ ਹਾਂ, ਪਾਸੇ ਹੋ ਜਾਂਦੇ ਹਾਂ ਸਰੀਰਕ ਤੌਰ ਤੇ। ਮਹਾਰਾਜ ਕਹਿੰਦੇ ਇਦਾਂ ਨਹੀਂ ਕਰਨਾ। ਮਹਾਰਾਜ ਕਹਿੰਦੇ ਗਿਰਹੀ ਮੈਂ ਸਦਾ ਹਰ ਜਨ ਉਦਾਸੀ। ਮਹਾਰਾਜ ਕਹਿੰਦੇ ਆਪਣੇ ਗ੍ਰਸਤ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਹੇ ਜਨ, ਹੇ ਜੀਵ, ਤੂੰ ਉਦਾਸੀ ਰਹਿ। ਉਦਾਸੀ ਭਾਵ ਉਦ ਆਸਣ, ਆਪਣੇ ਅੰਦਰ ਆਸਣ ਰੱਖ ਆਪਣਾ, ਬਾਹਰ ਮੁਖੀ ਨਾ ਹੋ। ਅੰਦਰ ਦੀ ਝਾਤ ਬਣਾਈ ਰੱਖ ਜਿੱਥੇ ਤੇਰਾ ਪਰਮੇਸ਼ਰ ਅਕਾਲ ਪੁਰਖ ਬੈਠਾ ਹੈ, ਤਾਂ ਜੋ ਤੈਨੂੰ ਹਮੇਸ਼ਾ ਬਾਹਰ ਸੱਚ ਹੀ ਨਜ਼ਰ ਆਵੇ। ਆਪਣੇ ਘਰ ਵਿੱਚ ਰਹਿੰਦਿਆਂ ਹੋਇਆਂ, ਭਾਵ ਮਾਇਆ ਦੇ ਵਿੱਚ ਹੀ ਵਿਚਰਦਿਆਂ ਹੋਇਆਂ, ਮਾਇਆ ਤਿਆਗਣੀ ਨਹੀਂ, ਮਾਇਆ ਦਾ ਪ੍ਰਭਾਵ ਤਿਆਗਣਾ ਹੈ। ਔਰ ਅਸਲ ਆਸਣ ਉਦ ਆਸਣ, ਉਦਰ ਦੇ ਵਿੱਚ ਆਸਣ, ਆਪਣੇ ਅੰਦਰ ਆਸਣ ਰੱਖਣਾ ਹੈ ਆਪਣਾ, ਆਪਣਾ ਜੋ ਟਿਕਾਣਾ ਹੈ, ਆਪਣਾ ਜੋ ਟਿਕਾਓ ਹੈ, ਉਹ ਅੰਦਰ ਉਦਰ ਦੇ ਵਿੱਚ ਬਣਾ ਕੇ ਰੱਖਣਾ ਹੈ, ਜਿੱਥੇ ਪਰਮੇਸ਼ਰ ਅਕਾਲ ਪੁਰਖ ਤੇਰੇ ਅੰਦਰ ਵਸਦਾ ਹੈ। ਗਿਆਨ ਤਤ ਵਿਚਾਰੀ, ਔਰ ਉਹ ਜੋ ਗਿਆਨ ਪਰਮੇਸ਼ਰ ਅਕਾਲ ਪੁਰਖ ਬਖਸ਼ਦੇ ਨੇ, ਉਸ ਦੇ ਤੱਤ ਦੀ ਵਿਚਾਰ ਸਦਾ ਤੇਰੇ ਅੰਦਰ ਚੱਲਦੀ ਰਹੇ। ਜੇ ਤੂੰ ਆਪਣੇ ਅੰਦਰ ਆਸਣ ਕਰੇਂਗਾ ਨਾ, ਤਾਂ ਇਹ ਗਿਆਨ ਦੀ ਵਿਚਾਰ ਹੈ, ਜੋ ਸੱਚੇ ਗਿਆਨ ਦੀ ਵਿਚਾਰ ਹੈ, ਉਹ ਸਦੈਵ ਤੈਨੂੰ ਪ੍ਰਦਾਨ ਹੁੰਦੀ ਰਹੇਗੀ ਔਰ ਉਹ ਤੈਨੂੰ ਆਨੰਦ ਦੀ ਅਵਸਥਾ ਵਿਵਸਥਾ ਵਿੱਚ ਕਾਇਮ ਰੱਖੇਗੀ, ਉਹ ਤੇਥੋਂ ਲਾਂਭਿਆ ਨਹੀਂ ਹੋਏਗੀ। ਸੋ ਇਸ ਘਟ ਦੇ ਵਿੱਚ, ਇਸ ਸਰੀਰ ਦੇ ਵਿੱਚ, ਇਸ ਗ੍ਰਸਤ ਘਰ ਦੇ ਵਿੱਚ ਰਹਿੰਦਿਆਂ ਹੋਇਆਂ ਹੀ ਮਾਇਆ ਤੋਂ ਨਿਰਲੇਪ ਰਹਿਣ ਦੀ ਪਾਤਸ਼ਾਹ ਸਾਨੂੰ ਤਾਕੀਦ ਕਰਦੇ ਨੇ ਔਰ ਇਹ ਸਾਨੂੰ ਗਿਆਤ ਕਰਵਾਉਂਦੇ ਨੇ ਕਿ ਤੂੰ ਉਸ ਪਰਮੇਸ਼ਰ ਜੋ ਤੇਰੇ ਉਦਰ ਦੇ ਵਿੱਚ ਅੰਦਰ ਘਟ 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 ਮੈਂ ਹਰ ਜੀ ਵਸੈ, ਉਹ ਜੋ ਅੰਦਰ ਤੇਰੇ ਵਸ ਰਿਹਾ ਨਾ, ਕੇਵਲ ਉਸ ਦੇ ਵੱਲ ਧਿਆਨ ਰੱਖ, ਹੋਰ ਕਿਤੇ ਧਿਆਨ ਰੱਖਣ ਦੀ ਤੈਨੂੰ ਲੋੜ ਨਹੀਂ। ਦੇਖੋ, ਆਪਣੇ ਗੁਰੂ ਘਰਾਂ ਦੇ ਉੱਪਰ ਗੁੰਬਦ ਨੇ ਨਾ, ਇਸੇ ਚੀਜ਼ ਦਾ ਪ੍ਰਤੀਕ ਨੇ। ਗੁੰਬਦ ਕਮਲ ਦੀ ਡੋਡੀ ਵਾਂਗ ਹੈ ਔਰ ਉਸ ਨੂੰ ਆਲੇ ਦੁਆਲੇ ਕਮਲ ਦੇ ਪੱਤੀਆਂ ਨੇ ਹੋਲਡ ਕੀਤਾ ਹੋਇਆ ਹੈ। ਸੋ ਮਹਾਰਾਜ ਕੀ ਕਹਿੰਦੇ ਨੇ, ਜੈਸੇ ਜਲ ਤੇ ਕਮਲ ਨਿਰਾਲਮ ਮੁਰਗਾਈ ਨਿਸਾਣੇ। ਜਿਵੇਂ ਮਹਾਰਾਜ ਕਹਿੰਦੇ ਕਮਲ ਚਿੱਕੜ ਤੋਂ ਨਿਰਲੇਪ ਹੈ ਨਾ, ਭਾਵੇਂ ਚਿੱਕੜ ਵਿੱਚ ਰਹਿੰਦਾ, ਚਿੱਕੜ ਵਿੱਚ ਜੰਮਿਆ, ਚਿੱਕੜ ਦੇ ਵਿੱਚ ਹੀ ਉਹਨੇ ਸਾਰੀ ਜ਼ਿੰਦਗੀ ਆਪਣੀ ਬਿਤਾਉਣੀ ਹੈ, ਲੇਕਿਨ ਚਿੱਕੜ ਦਾ ਪ੍ਰਭਾਵ ਨਹੀਂ ਕਬੂਲ ਕਰਦਾ। ਭਾਵੇਂ ਚਿੱਕੜ ਉਹਦੇ ਉੱਪਰ ਚੱਕ ਚੱਕ ਕੇ ਆਪਾਂ ਪਾਈ ਜਾਈਏ, ਲੇਕਿਨ ਚਿੱਕੜ ਉਸ ਦੇ ਉੱਤੇ ਟਿਕ ਨਹੀਂ ਪਾਉਂਦਾ। ਇਸੇ ਤਰੀਕੇ ਮਾਇਆ ਦੇ ਵਿੱਚ ਅਸੀਂ ਰਹਿਣਾ, ਮਾਇਆ ਸਾਡੀ ਗੁਜ਼ਰਾਨ ਹੈ, ਮਾਇਆ ਤੋਂ ਲਾਂਭਿਆ ਨਹੀਂ ਹੋਣਾ, ਲੇਕਿਨ ਇਸ ਦਾ ਪ੍ਰਭਾਵ ਇਸ ਦੇ ਵਿੱਚ ਖਚਤ ਨਹੀਂ ਹੋਣਾ, ਇਸ ਦਾ ਪ੍ਰਭਾਵ ਨਹੀਂ ਕਬੂਲਣਾ। ਐਸੀ ਵਿਵਸਥਾ ਨਾਮ ਹੀ ਬਣਾਏਗਾ, ਸਾਡੀ ਸਮਰੱਥਾ ਨਹੀਂ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ ਉਸ ਪਰਮੇਸ਼ਰ ਅਕਾਲ ਪੁਰਖ ਵੱਲ ਤੇਰਾ ਹਮੇਸ਼ਾ ਧਿਆਨ ਰਹੇ। ਸਤਿਗੁਰ ਸੇਵ ਸਦਾ ਸੁਖ ਪਾਇਆ, ਹਰ ਰਾਖਿਆ ਉਰ ਧਾਰੀ। ਮਹਾਰਾਜ ਕਹਿੰਦੇ ਜਦੋਂ ਹਰੀ ਪਰਮੇਸ਼ਰ ਦਾ ਨਾਮ ਤੇਰੇ ਉਦਰ ਦੇ ਵਿੱਚ ਲੱਗਿਆ ਜੰਮਿਆ ਰਹੇਗਾ ਨਾ, ਤੇਰਾ ਆਸਨ ਤੇਰੇ ਉਦਰ ਦੇ ਵਿੱਚ ਕਾਇਮ ਰਹੇਗਾ। ਮਹਾਰਾਜ ਕਹਿੰਦੇ ਨੇ ਉਹਦੀ ਪਰਮੇਸ਼ਰ ਦੀ ਅਸਲ ਸੇਵਾ ਦੇ ਵਿੱਚ ਤੂੰ ਲੱਗੇਗਾ ਉਦੋਂ। ਕਿਉਂ? ਕਿਉਂਕਿ ਹੁਣ ਤੇਰੀ ਮੱਤ ਨਹੀਂ ਚੱਲ ਰਹੀ। ਹੁਣ ਜੋ ਉਦਰ ਵਿੱਚ ਬੈਠਾ ਹੈ ਜਾਗਰਤ, ਉਸ ਨੇ ਤੈਨੂੰ ਜੋ ਕੀਤਾ ਹੋਇਆ ਉਸ ਦੀ ਮੱਤ ਦਾ ਪ੍ਰਭਾਵ ਤੇਰੇ ਉੱਤੇ ਪੈਣਾ ਸ਼ੁਰੂ ਹੋ ਗਿਆ। ਹੁਣ ਉਸ ਦੀ ਮੱਤ ਚੱਲ ਰਹੀ ਹੈ, ਉਹਦੀ ਮੱਤ ਤੇਥੋਂ ਸੱਚੀ ਸੇਵਾ ਕਰਵਾ ਰਹੀ ਹੈ ਔਰ ਸੱਚਾ ਵਰਤਾਰਾ ਤੇਰਾ ਸਮਾਜ ਦੇ ਵਿੱਚ ਹੋ ਰਿਹਾ। ਜੋ ਤੂੰ ਕਰ ਰਿਹਾ ਹੈ ਉਹ ਸੱਚ ਦੀ ਡਾਇਰੈਕਸ਼ਨ ਦੇ ਅਕੋਰਡਿੰਗ ਕਰ ਰਿਹਾ ਹੈ, ਉਸ ਪਰਮੇਸ਼ਰ ਅਕਾਲ ਪੁਰਖ ਦੀ ਡਾਇਰੈਕਸ਼ਨ ਮੁਤਾਬਿਕ ਕਰ ਰਿਹਾ, ਜਿਸ ਕਾਰਨ ਤੂੰ ਸੁੱਖ ਦੇ ਘਰ ਦੇ ਵਿੱਚ ਪਹੁੰਚ ਗਿਆ। ਸਦਾ ਸੁੱਖ ਤੇਰੇ ਪੱਲੇ ਪੈ ਗਿਆ, ਸਦੈਵ ਸੁੱਖ ਤੂੰ ਮਾਣ ਰਿਹਾ ਹੈ। ਇਸੇ ਕਾਰਨ ਜਿਹੜਾ ਸਦੀਵੀ ਸੁੱਖ ਹੈ, ਅਸਲ ਸੁੱਖ ਤੇਰੇ ਪੱਲੇ ਪੈ ਗਿਆ। ਤੇਰੇ ਕੋਲ ਜਿਹੜੀ ਪ੍ਰਵਿਰਤੀ ਬਣੀ ਹੋਈ ਸੀ ਦੁੱਖਾਂ ਨੂੰ ਮਹਿਸੂਸ ਕਰਨ ਦੀ, ਉਹ ਖਤਮ ਹੋ ਗਈ ਔਰ ਤੂੰ ਭਾਣੇ ਵਿੱਚ ਉਸ ਤੇ ਆ ਗਿਆ ਔਰ ਉਸ ਦੇ ਭਾਣੇ ਨੂੰ ਸੱਚਾ, ਚੰਗਾ ਤੇ ਮਿੱਠਾ ਕਰਕੇ ਮੰਨ ਰਿਹਾ ਹੈ। ਇਸ ਕਰਕੇ ਤੂੰ ਹਮੇਸ਼ਾ ਸੁਖੀ ਹੈ। ਇਹ ਮਨੂਆ ਦਹਿ ਦਿਸ ਧਾਵਦਾ ਦੂਜੇ ਭਾਏ ਖੁਆਇਆ। ਹੁਣ ਮਹਾਰਾਜ ਦੂਜੇ ਪਾਸੇ ਦੀ ਗੱਲ ਕਰਦੇ ਨੇ। ਮਹਾਰਾਜ ਕਹਿੰਦੇ ਨੇ ਇਹ ਜਿਹੜਾ ਮਨ ਹੈ ਨਾ, ਮਨੂਆ, ਜਿਸ ਨੇ ਮਨੁੱਖ ਨੂੰ ਦਸੇ ਦਿਸ਼ਾਵਾਂ ਵੱਲ ਘੁਆਇਆ ਹੋਇਆ, ਸਾਨੂੰ ਚਾਰੇ ਦਿਸ਼ਾਵਾਂ ਨਹੀਂ ਦਸੇ ਦਿਸ਼ਾਵਾਂ ਵਿੱਚ ਇਸ ਨੇ ਸਾਨੂੰ ਭਟਕਾਇਆ ਹੋਇਆ। ਇਹ ਸਾਨੂੰ ਟਿਕਣ ਨਹੀਂ ਦਿੰਦਾ, ਇਹ ਸਾਡੀ ਸੁਰਤ ਨੂੰ ਟਿਕਣ ਨਹੀਂ ਦਿੰਦਾ। ਮਹਾਰਾਜ ਨੇ ਪਿੱਛੇ ਕਿਹਾ ਨਾ ਪਿਛਲੀ ਤੁਕ ਦੇ ਵਿੱਚ, ਤੂੰ ਆਪਣੀ ਸੁਰਤ ਆਪਣੇ ਅੰਦਰ ਉਦਰ ਦੇ ਵਿੱਚ ਜਿੱਥੇ ਪਰਮੇਸ਼ਰ ਹੈ ਉਸ ਨੂੰ ਟਿਕਾ ਲੈ, ਉਸ ਦੇ ਨਾਲ ਟਿਕਾ ਲੈ, ਪਰਮੇਸ਼ਰ ਦੇ ਨਾਲ। ਉਲਟੀ ਗੰਗ ਜਮਨ ਸਮਾਏ ਵਾਲੀ ਕਹਾਣੀ ਬਣਾਉਣੀ ਸ਼ੁਰੂ ਕਰ। ਲੇਕਿਨ ਅਸਲ 'ਚ ਕੀ ਵਰਤ ਰਿਹਾ ਹੈ? ਕਹਿੰਦੇ ਇਹ ਮਨ ਨੇ ਨਾ ਸਾਨੂੰ ਭਟਕਾਇਆ ਹੋਇਆ ਹੈ। ਸਾਡੇ ਜਿਹੜੀ ਕੰਸੈਂਟਰੇਸ਼ਨ ਹੈ, ਸਾਡੀ ਜਿਹੜੀ ਚੇਤਨਤਾ ਹੈ, ਇਸ ਨੂੰ ਇਸ ਨੇ ਉਸ ਦੇ ਉਦਰ ਦੇ ਵਿੱਚ ਕੇਂਦਰਿਤ ਹੋਣ ਦੀ ਬਜਾਏ ਦਸੇ ਦਿਸ਼ਾਵਾਂ ਵੱਲ, ਮਾਇਆ ਵੱਲ ਆਕਰਸ਼ਿਤ ਕੀਤਾ ਹੋਇਆ ਹੈ। ਦੂਜੇ ਭਾਏ ਖੁਆਇਆ, ਦੂਜਾ ਭਾਵ ਮਾਇਆ ਕੰਨੀ, ਮਾਇਆ ਕੰਨੀ ਸਾਨੂੰ ਭੁਆ ਭੁਆ ਕੇ ਖੁਆਰ ਕੀਤਾ ਹੋਇਆ, ਪਰੇਸ਼ਾਨ ਕੀਤਾ ਹੋਇਆ, ਸਾਨੂੰ ਤੰਗ ਕੀਤਾ ਹੋਇਆ ਇਸਨੇ। ਮਨਮੁਖ ਮੁਗਧ ਹਰ ਨਾਮ ਨ ਚੇਤੇ, ਬਿਰਥਾ ਜਨਮ ਗਵਾਇਆ। ਇਸੇ ਕਾਰਨ ਜੋ ਇਨਸਾਨ ਮਨ ਦੇ ਪਿੱਛੇ ਹੀ ਲੱਗਿਆ ਰਹਿੰਦਾ ਹੈ, ਮਨ ਨੇ ਭੁਆਇਆ ਹੋਇਆ ਨਾ, ਉਹੀ ਉਹਨੂੰ ਚੰਗਾ ਲੱਗਣਾ ਸ਼ੁਰੂ ਹੋ ਗਿਆ। ਜਿਹੜੇ ਜਗਿਆਸੂ ਨੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਨਾਮ ਦੇ ਰਾਹੀਂ ਇਹ ਅਹਿਸਾਸ ਕਰ ਲਿਆ ਵੀ ਮੇਰਾ ਮਨ ਭਟਕਾ ਰਿਹਾ, ਮੈਨੂੰ ਵੀ ਤੇ ਆਪ ਵੀ ਭਟਕ ਰਿਹਾ ਹੈ, ਤੇ ਮੈਂ ਉਸ ਪਰਮੇਸ਼ਰ ਕੋਲ ਜਾਵਾਂ ਜਿਸ ਦੇ ਕੋਲ ਇਸ ਦੀ ਦਵਾਈ ਹੈ, ਇਸ ਨੂੰ ਟਿਕਾਉਣ ਦੀ ਦਵਾਈ ਹੈ, ਉਹ ਤਾਂ ਆ ਜਾਏਗਾ ਸਿੱਧੇ ਰਾਹ। ਜਿਹੜਾ ਨਹੀਂ ਆਇਆ, ਮਹਾਰਾਜ ਨੇ ਉਸ ਨੂੰ ਮਨਮੁਖ ਕਿਹਾ, ਕਿਉਂਕਿ ਉਹ ਮਨ ਦੇ ਪਿੱਛੇ ਹੋ ਤੁਰਿਆ। ਉਹਨੇ ਇਹ ਨਹੀਂ ਸੋਚਿਆ ਕਿ ਮੈਂ ਆਪਣੇ ਮਨ ਨੂੰ ਟਿਕਾ ਲਵਾਂ ਤੇ ਸਹੀ ਸਿੱਧੇ ਰਸਤੇ ਆ ਜਾਵਾਂ। ਉਹ ਮਨ ਦੇ ਪਿੱਛੇ ਲੱਗਿਆ ਹੀ ਮਾਇਆ ਦੇ ਵਿੱਚੋਂ ਹੀ ਸੁੱਖ ਭਾਲਣ ਦੇ ਚੱਕਰਾਂ ਦੇ ਵਿੱਚ ਮਨਮੁਖ ਹੋ ਤੁਰਿਆ। ਮਹਾਰਾਜ ਨੇ ਅਗਲਾ ਲਫ਼ਜ਼ ਉਸ ਨੂੰ ਵਰਤਿਆ ਉਸ ਲਈ ਮੁਗਧ। ਕਹਿੰਦੇ ਜਿਹੜਾ ਮਨਮੁਖ ਹੈ ਨਾ, ਉਹ ਮੂਰਖ ਹੋ ਤੁਰਿਆ। ਦਾਨਿਸ਼ਮੰਦ ਅਕਲਮੰਦ ਨਹੀਂ ਹੈ, ਉਹ ਮੂਰਖ ਹੈ। ਮੂਰਖ ਦੇ ਵਿਦਵਾਨ ਇੱਕ ਹੋਰ ਅਰਥ ਕਰਦੇ ਨੇ, ਮੂੰਹ ਰੱਖ, ਜਿਹੜਾ ਮੂੰਹ ਦੀ ਰੱਖਦਾ, ਜਿਹਨੂੰ ਅੱਗੇ ਦਿਖਿਆ ਜੋ ਹੈ ਉਹ ਠੀਕ ਹੈ। ਇਹ ਜੱਗ ਮਿੱਠਾ ਅਗਲਾ ਕਿਨ ਡਿੱਠਾ, ਆਪਾਂ ਹਮੇਸ਼ਾ ਸੁਣਦੇ ਆ ਨਾ, ਇਹ ਮੂਰਖਾਂ ਦੀਆਂ ਕਹਾਣੀਆਂ ਨੇ। ਮਹਾਰਾਜ ਕਹਿੰਦੇ ਉਹ ਮੂਰਖ ਹੈ, ਉਹ ਨਾਮ ਨੂੰ ਚੇਤੇ ਨਹੀਂ ਕਰਦਾ, ਉਸ ਨੂੰ ਚਿੰਤਨ ਵਿੱਚ ਆਪਣੇ ਨਹੀਂ ਲੈ ਕੇ ਆਉਂਦਾ। ਕਿਉਂ? ਉਸ ਨੂੰ ਜੋ ਮੂਹਰੇ ਨਜ਼ਰ ਆਉਂਦਾ ਉਸ ਨੂੰ ਸੱਚ ਜਾਣ ਕੇ ਉਸ ਦੇ ਵਿੱਚ ਹੀ ਸੁੱਖ, ਔਰ ਉਸ ਲਈ ਉਸੇ ਨੂੰ ਜ਼ਿੰਦਗੀ ਸਮਝਦਾ ਹੈ, ਉਸ ਨੂੰ ਉਹ ਜਹਾਨ ਦਾ ਅਸੀਮ ਸਿਸਟਮ ਸਮਝਦਾ ਹੈ। ਉਹ ਨਾਮ ਨਹੀਂ ਚੇਤੇ ਰੱਖਦਾ, ਨਾਮ ਨੂੰ ਅਸੀਮ ਨਹੀਂ ਮੰਨਦਾ, ਬਿਰਥਾ ਜਨਮ ਗਵਾਇਆ। ਮਹਾਰਾਜ ਕਹਿੰਦੇ ਅਜਿਹੇ ਮਨੁੱਖ ਆਪਣਾ ਜਨਮ ਵਿਅਰਥ ਗਵਾ ਲੈਂਦੇ ਨੇ, ਅਕਿਅਰਥ ਗਵਾ ਲੈਂਦੇ ਨੇ, ਜਿਹੜੇ ਨਾਮ ਦੇ ਪਾਸੇ ਨਹੀਂ ਲੱਗਦੇ, ਮਨ ਦੇ ਪਿੱਛੇ ਲੱਗਦੇ ਨੇ। ਸਤਿਗੁਰ ਭੇਟੇ ਤਾਂ ਨਉ ਪਾਏ, ਹਉਮੈ ਮੋਹ ਚੁਕਾਇਆ। ਹੁਣ ਮਹਾਰਾਜ ਕਹਿੰਦੇ ਵਿਧੀ ਕੀ ਹੈ? ਜਦੋਂ ਸਤਿਗੁਰ ਦੇ ਨਾਲ ਮਿਲਾਪ ਹੁੰਦਾ ਹੈ, ਸੱਚੇ ਗੁਰੂ ਦੇ ਨਾਲ ਮਿਲਾਪ ਹੁੰਦਾ ਹੈ, ਸੱਚੇ ਗੁਰੂ ਦੀ ਭੇਟ ਹੁੰਦੀ ਹੈ, ਸੱਚੇ ਗੁਰੂ ਦੀ ਕਿਰਪਾ ਹੁੰਦੀ ਹੈ, ਮਹਾਰਾਜ ਕਹਿੰਦੇ ਫੇਰ ਨਾਮ ਦੇ ਨਾਲ ਸਾਡੀ ਸਾਂਝ ਬਣਦੀ ਹੈ, ਤਾਂ ਨਾਉ ਪਾਏ, ਅਦਰਵਾਈਜ਼ ਨਹੀਂ। ਗੁਰੂ ਵਿਚੋਲਾ ਸਾਨੂੰ ਜ਼ਰੂਰ ਚਾਹੀਦਾ ਹੈ।
ਹਉਮੈ ਮੋਹ ਚੁਕਾਇਆ। ਇਸ ਤਰੀਕੇ ਦੇ ਨਾਲ ਪਹਿਲਾ ਹਉਮੈ, ਦੂਜਾ ਮੋਹ। ਮੋਹ ਭਾਵ ਮੰਮਾ ਤੇ ਹਾਹਾ, ਮੈਂ ਹਾਂ। ਮੋਹ ਹਮੇਸ਼ਾ ਹਉਮੈ ਦਾ ਪ੍ਰਤੀਕ ਹੈ। ਮੋਹ ਹਮੇਸ਼ਾ ਹਾਸਲਤਾ ਦਾ ਪ੍ਰਤੀਕ ਹੈ, ਪਦਾਰਥਵਾਦ ਦੀ ਹਾਸਲਤਾ ਦਾ ਪ੍ਰਤੀਕ ਹੈ। ਜੇ ਮੈਂ ਆ ਦਵਾਂ ਤੇ ਮੈਨੂੰ ਆ ਮਿਲੇਗਾ, ਇੱਕ ਤਰ੍ਹਾਂ ਦਾ ਸੰਸਾਰਿਕ ਵਪਾਰ ਦਾ ਪ੍ਰਤੀਕ ਹੈ, ਝੂਠ ਦੇ ਵਪਾਰ ਦਾ ਪ੍ਰਤੀਕ ਹੈ, ਸੱਚ ਦੇ ਵਪਾਰ ਦਾ ਨਹੀਂ। ਔਰ ਪ੍ਰੇਮ ਦਾ ਉਲਟ ਮੋਹ ਹੈ। ਭਾਵੇਂ ਦੋਨੋਂ ਸਨੇਹ ਦੇ ਪ੍ਰਤੀਕ ਨੇ, ਲੇਕਿਨ ਇਹ ਸਨੇਹ ਦਾ ਜੋ ਪ੍ਰਤੀਕ ਹੈ ਇਹ ਹਉਮੈ ਦਾ ਵਸੀਲਾ ਹੈ, ਔਰ ਜੋ ਪ੍ਰੇਮ ਹੈ ਉਹ ਸਾਨੂੰ ਗਿਵਿੰਗ ਹੈ, ਉਹ ਟੇਕਿੰਗ ਨਹੀਂ ਹੈ। ਉਹ ਹਾਸਲਤਾ, ਪਦਾਰਥਵਾਦ ਦੀ ਹਾਸਲਤਾ ਨਹੀਂ ਹੈ, ਉਹ ਸਿਰਫ ਦੇਣਾ ਹੀ ਦੇਣਾ ਹੈ। ਉਸ ਦੇ ਵਿੱਚ ਪਰੇ ਮੈਂ ਹਉਮੈ ਤੋਂ ਨਿਜਾਤ ਮਿਲਦੀ ਹੈ ਔਰ ਉਸ ਦੇ ਨਾਲ ਪਰਮੇਸ਼ਰ ਅਕਾਲ ਪੁਰਖ ਦੀ ਸਾਂਝ ਬਣਦੀ ਹੈ। ਸੋ ਮਹਾਰਾਜ ਕਹਿੰਦੇ ਨੇ ਇਸ ਦੇ ਨਾਲ ਹਉਮੈ ਔਰ ਮੋਹ ਹੈ ਜੋ ਉਹ ਖਤਮ ਹੁੰਦਾ ਹੈ, ਮੋਹ ਪ੍ਰੇਮ ਦੇ ਵਿੱਚ ਕਨਵਰਟ ਹੁੰਦਾ ਹੈ, ਹਉਮੈ ਤੇਰਾ ਤੇਰਾ ਦੇ ਵਿੱਚ ਵਰਤਦਾ ਹੈ। ਇਸ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਹਰ ਜਨ ਸਾਚੇ ਸਾਚ ਸਮਾਵੈ, ਗੁਰ ਕੈ ਸ਼ਬਦ ਵਿਚਾਰੀ। ਮਹਾਰਾਜ ਕਹਿੰਦੇ ਜਦੋਂ ਗੁਰੂ ਦੇ ਸ਼ਬਦ ਦੀ ਵਿਚਾਰ ਪ੍ਰਾਪਤ ਹੁੰਦੀ ਹੈ ਨਾ, ਗੁਰੂ ਦੇ ਸ਼ਬਦ ਦੀ ਵਿਚਾਰ ਬਹੁਤ ਜ਼ਰੂਰੀ ਹੈ, ਨਹੀਂ ਤੇ ਪੜ ਪੜ ਗੱਡੀ ਲੱਦੀ ਵਾਲਾ ਕੰਮ ਹੋ ਜਾਂਦਾ ਹੈ। ਔਰ ਇਹ ਸ਼ਬਦ ਦੀ ਵਿਚਾਰ ਵੀ ਪਾਤਸ਼ਾਹ ਹੀ ਬਖਸ਼ਦੇ ਨੇ, ਇਹ ਉਹਨਾਂ ਦੀ ਬਖਸ਼ਿਸ਼ ਹੈ। ਕਿਣਕਾ ਏਕ ਜਿਸ ਜੀਅ ਵਸਾਵੇ, ਉਹ ਕਿਣਕਾ ਇੱਕ ਜੀਅ ਚ ਕਿਵੇਂ ਵਸਦਾ ਹੈ? ਉਹ ਵਿਚਾਰ ਵਸਦੀ ਹੈ ਉਸਦੀ, ਉਸ ਦਾ ਅਹਿਸਾਸ ਅੰਦਰ ਵਸਦਾ ਹੈ। ਕਹਿੰਦੇ ਮਹਾਰਾਜ ਜਦੋਂ ਉਹ ਜੋ ਵਿਚਾਰ ਅੰਦਰ ਵਸਦਾ ਹੈ ਨਾ, ਉਦੋਂ ਕੀ ਹੁੰਦਾ ਹੈ? ਉਦੋਂ ਜਦੋਂ ਉਹ ਜੋ ਜਗਿਆਸੂ ਹੈ, ਉਹ ਜੋ ਨਾਮ ਲੇਵਾ ਹੈ, ਉਹ ਸਾਚੇ ਦੇ ਵਿੱਚ ਸੱਚ ਕਮਾਉਣ ਦੀ ਵਪਾਰ ਉਸ ਦੇ ਵਿੱਚ ਲੱਗ ਜਾਂਦਾ ਹੈ। ਹਰ ਜਨ ਸਾਚੇ ਸਾਚ ਕਮਾਵੇ। ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਹੁਣ ਮਾਇਆ ਵਿੱਚ ਲੱਗ ਕੇ ਝੂਠ ਕਮਾ ਰਹੇ ਹਾਂ। ਫਿਰ ਤਬਦੀਲੀ ਇਸ ਤਰੀਕੇ ਦੇ ਨਾਲ ਆਉਂਦੀ ਹੈ, ਉਹ ਜੋ ਜੀਵ ਜਗਿਆਸੂ ਹੈ ਉਹ ਸੱਚੇ ਨਾਲ ਲੱਗ ਕੇ ਸੱਚ ਦਾ ਵਪਾਰ ਕਰਦਾ ਔਰ ਸੱਚ ਹੀ ਕਮਾਉਂਦਾ ਹੈ। ਸੱਚ ਉਹਦੇ ਪੱਲੇ ਪੈਂਦਾ ਜਿਹੜਾ ਤੋੜ ਨਿਭਣ ਵਾਲਾ ਹੈ ਸ਼ਬਦ ਦੀ ਵਿਚਾਰ ਰਾਹੀਂ। ਆਪੇ ਮੇਲ ਲਏ ਪ੍ਰਭ ਸਾਚੇ, ਆਪੇ ਮੇਲ ਲਏ ਪ੍ਰਭ ਸਾਚੈ, ਸਾਚ ਰਖਿਆ ਉਰ ਧਾਰੀ।
ਜਦੋਂ ਸੱਚ ਦਾ ਅੰਦਰ ਵਾਸ ਹੋ ਗਿਆ, ਭਾਵ ਉਹ ਜੋ ਅੰਦਰ ਸੱਚ ਬੈਠਾ, ਸੱਚ ਆਪਣੇ ਸਾਰਿਆਂ 'ਚ ਬੈਠਾ, ਲੇਕਿਨ ਤੁਸੀਂ ਕਿਸ ਐਸੀ ਅਵਸਥਾ ਤੇ ਪਹੁੰਚ ਗਏ ਹੋ ਕਿ ਉਹ ਜਿਹੜਾ ਸੱਚ ਹੈ, ਉਹ ਪਰਮੇਸ਼ਰ ਹੈ, ਉਹ ਤੁਹਾਡੇ ਅੰਦਰ ਪ੍ਰਗਟ ਹੋ ਗਿਆ, ਮੇਰੇ ਅੰਦਰ ਨਹੀਂ ਹੋਇਆ। ਇਹ ਫਰਕ ਜਦੋਂ ਹੈ, ਉਸ ਜਿਸ ਜੀਵ ਦੇ ਅੰਦਰ ਉਹ ਸੱਚ ਪ੍ਰਗਟ ਹੋ ਗਿਆ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਮੇਲ ਮਿਲਿਆ ਸਮਝ ਲਿਆ ਜਾਏ। ਮਹਾਰਾਜ ਕਹਿੰਦੇ ਆਪੇ ਮੇਲ ਲਏ ਪ੍ਰਭ ਸਾਚੇ, ਉਹ ਸੱਚੇ ਦੇ ਨਾਲ ਪਰਮੇਸ਼ਰ ਆਪ ਮੇਲ ਕਰਵਾ ਦਿੰਦੇ ਨੇ। ਸਾਚ ਰਾਖਿਆ ਉਰ ਧਾਰੀ, ਜਦੋਂ ਉਸ ਉਦਰ ਦੇ ਅੰਦਰ ਉਸ ਸੱਚੇ ਦਾ ਪ੍ਰਗਟ ਹੋਣਾ ਹੋ ਗਿਆ, ਜਦੋਂ ਉਹ ਸੱਚਾ ਅੰਦਰ ਜੋ ਬੈਠਾ ਹੈ, ਇਸ ਘਟ ਦੇ ਵਿੱਚ ਵੀ, ਉਸ ਘਟ ਦੇ ਵਿੱਚ ਵੀ, ਜਿਸ ਘਟ ਦੇ ਵਿੱਚ ਉਹ ਪ੍ਰਗਟ ਹੋ ਗਿਆ, ਤਾਂ ਪਰਮੇਸ਼ਰ ਅਕਾਲ ਪੁਰਖ ਦੀ ਇਹ ਦਾਤ ਸਮਝ ਲਈ ਜਾਏ, ਇਹ ਫਲ ਸਮਝ ਲਿਆ ਜਾਏ, ਇਹ ਫਲਗੁਣ ਦਾ ਅਖੀਰਲਾ ਮਹੀਨਾ ਜਿਹੜਾ 12 ਮਾਹ ਦਾ ਉਹ ਸਮਝ ਲਿਆ ਜਾਏ ਕਿ ਇਹ ਅਖੀਰਲੀ ਸਟੇਜ ਆ ਗਈ ਔਰ ਪਰਮੇਸ਼ਰ ਦੇ ਨਾਲ ਉਹਦੀ ਸੱਚੇ ਦੀ ਕਿਰਪਾ, ਸੱਚੇ ਗੁਰੂ ਦੀ ਕਿਰਪਾ ਸਦਕਾ ਮੇਲ ਹੋ ਗਿਆ। ਨਾਨਕ ਨਾਵ ਹੋ ਗਤ ਮਤ ਪਾਈ, ਇਹਾ ਰਾਸ ਹਮਾਰੀ। ਮਹਾਰਾਜ ਕਹਿੰਦੇ ਨੇ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਨਾਲ ਹੀ ਉੱਚੀ, ਸਰਵ ਉੱਚੀ, ਸਰਵ ਉੱਤਮ ਅਵਸਥਾ ਜੋ ਬਣੀ ਹੈ, ਇਹੀ ਸਾਡੀ ਰਾਸ ਪੂੰਜੀ, ਅਸਲ ਜੋ ਸਰਮਾਇਆ ਹੈ, ਇਹੋ ਹੀ ਸਾਡਾ ਸਰਮਾਇਆ ਹੈ, ਇਹੋ ਹੀ ਸਾਡਾ ਧਨ ਦੌਲਤ ਹੈ ਅਸਲ ਦੇ ਵਿੱਚ। ਮਹਾਰਾਜ ਕਹਿੰਦੇ ਇਹੀ ਰਾਸ ਪੂੰਜੀ ਅਸੀਂ ਇਕੱਤਰ ਇੱਥੋਂ ਕਰਨ ਆਏ ਹਾਂ, ਜਿਸ ਕਾਰਨ ਸਾਡੀ ਅਵਸਥਾ ਵਿਵਸਥਾ ਪਰਮੇਸ਼ਰ ਦੇ ਨਾਲ ਮਿਲ ਕੇ ਉਹਦੇ ਜਿੰਨੀ ਉੱਚੀ ਹੋ ਗਈ, ਭਾਵ ਅਸੀਂ ਵੀ ਪਰਮੇਸ਼ਰ ਬਣ ਗਏ ਹਾਂ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਸਾਹਿਬ ਸੱਚੇ ਪਾਤਸ਼ਾਹ ਆਪਣੀ ਵੀ ਅਵਸਥਾ ਵਿਵਸਥਾ ਅਜਿਹੀ ਬਣਾਉਣ, ਇਹ ਅਰਦਾਸ ਆਪਾਂ ਕਰੀਏ। ਸੋ ਸਾਹਿਬ ਸੱਚੇ ਪਾਤਸ਼ਾਹ ਦਾ ਅੱਜ ਦਾ ਇਹ ਹੁਕਮ ਫਰਮਾਨ, ਆ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਉਹਨਾਂ ਦੀ ਬਾਣੀ ਦੀ ਵਿਚਾਰ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਅਨੇਕਾਂ ਗਲਤੀਆਂ ਹੋਈਆਂ ਜੀ, ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਅਤੇ ਵਿਚਾਰ ਕਰਨ ਦੀ ਬਲ ਉਦਮ ਸਮਰੱਥਾ ਪਾਤਸ਼ਾਹ ਪਾਸੋਂ ਅਰਦਾਸ ਕਰਕੇ ਬਖਸ਼ਾਉਣੀ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।